ਜਿੱਦਾਂ ਆਪਣੇ ਦੀਵਾਲੀ ਚੱਲਦੀ ਸਾਰੀ ਰਾਤ, ਉੱਥੇ ਤੇ ਇੱਕ ਸੈਕਿੰਡ ਵੀ ਨਹੀਂ ਬੰਦ ਹੁੰਦੀ ਦੀਵਾਲੀ, ਉੱਥੇ 24 ਘੰਟੇ ਇਹੀ ਕੰਮ ਚੱਲਦਾ ਰਹਿੰਦਾ।
ਕੀ ਹੋਇਆ ਇਹ ਸਾਰਾ ਕੰਮ?
ਮੈਂ ਜੀ ਅੰਮ੍ਰਿਤਸਰ ਤੋਂ ਅੱਗੇ ਆ ਜੀ ਮੇਰਾ ਪਿੰਡ ਜਗਦੇਵ ਖੁਰਦ। ਤੇ ਸਾਨੂੰ ਜੀ ਇੱਥੋਂ ਤੇ ਕਹਿ ਕੇ ਲਿਜਾਇਆ ਗਿਆ ਜੀ ਕੋਰੀਅਰ ਕੰਪਨੀ ਦਾ ਕੰਮ ਆ ਤੇ ਤੁਹਾਡੀ 60 ਤੋਂ 70 ਹਜ਼ਾਰ ਦੇ ਵਿੱਚ ਸੈਲਰੀ ਹੋਊਗੀ। ਤੇ ਉੱਥੇ ਜਾ ਕੇ ਜਿੱਦਾਂ ਸਾਨੂੰ ਜਾਂਦੇ ਹੀ ਇੱਕ ਜੇਲ੍ਹ ਨੁਮਾ ਬਿਲਡਿੰਗ ਸੀਗੀ ਜਿਹਦੇ 'ਚ ਲੈ ਗਏ। ਤੇ ਸਰ ਜਾ ਕੇ ਇਹਨਾਂ ਨੇ ਉੱਥੇ ਕੰਟਰੈਕਟ ਸਾਈਨ ਹਫਤੇ ਦੇ ਵਿੱਚ ਵਿੱਚ ਸਾਰਾ ਕੁਛ ਸਾਥੋਂ ਕਰਵਾ ਲਿਆ, ਜਿੱਦਾਂ ਇਹ ਕਹਿ ਕੇ ਕਿ ਤੁਸੀਂ ਮਤਲਬ ਕੋਰੀਅਰ ਕੰਪਨੀ 'ਚ ਹੀ ਕੰਮ ਕਰੋਗੇ। ਕੰਟਰੈਕਟ ਵਗੈਰਾ ਜਿਹੜੇ ਸਾਰੇ ਆ ਉਹ ਇਹਨਾਂ ਦੇ ਰਸ਼ੀਅਨ ਲੈਂਗੁਏਜ ਸੀਗੇ, ਜਿਹੜੀ ਸਾਨੂੰ ਨਹੀਂ ਸੀ ਆਉਂਦੀ ਜਾਂ ਸਮਝ ਨਹੀਂ ਸੀ ਉਹਦੀ ਆਉਂਦੀ। ਐਂਡ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਜੀ ਰਸਤੋਵ ਜਾ ਕੇ ਕਿ ਅਸੀਂ ਆਰਮੀ 'ਚ ਭਰਤੀ ਹੋਏ ਤੇ ਟ੍ਰੇਨਿੰਗ ਸੈਂਟਰ ਆ ਇਹਨਾਂ ਦਾ। ਰਸਤੋਵ ਜਾ ਕੇ ਸਾਨੂੰ ਪਤਾ ਲੱਗਿਆ ਜੀ ਕਿ ਆਰਮੀ 'ਚ ਅਸੀਂ ਮਤਲਬ ਇਹਨਾਂ ਨੇ ਸਾਨੂੰ ਭਰਤੀ ਕਰ ਲਿਆ। ਤੇ ਅਸੀਂ ਉੱਥੋਂ ਅਸੀਂ ਜੀ 24 ਗਏ ਸੀਗੇ, 7 ਅਪ੍ਰੈਲ ਨੂੰ ਪਹੁੰਚੇ ਸੀਗੇ ਤੇ 14 ਨੂੰ ਸਾਡੇ ਜੀ ਇਹਨਾਂ ਨੇ ਕੰਟਰੈਕਟ ਸਾਈਨ ਕਰਵਾ ਲਏ ਸੀ।
ਕਦੋਂ ਕਦੋਂ ਪਹੁੰਚੇ ਸੀ ਤੁਸੀਂ, ਕਿਸ ਸਾਲ?
ਤੇ ਉਸ ਤੋਂ ਬਾਅਦ ਜੀ ਚਲੋ ਕੰਪਨੀਆਂ ਦੀ ਹੁੰਦੀ ਆ ਜਿੱਦਾਂ ਉਹ ਕੰਟਰੈਕਟ ਵਗੈਰਾ ਸਾਈਨ ਕਰਵਾਉਂਦੇ ਨੇ, ਅਕਾਊਂਟ ਵਗੈਰਾ ਖੁਲਵਾਉਂਦੇ ਨੇ। ਤੇ ਉਹ ਜਿਹੜੇ ਏਜੰਟ ਸੀਗੇ ਉਹਨਾਂ ਨੇ ਇੱਕ ਇੱਕ ਕਾਰਡ ਆਪਣੇ ਕੋਲ ਰੱਖਿਆ ਸੀਗਾ, ATM ਖੁਲਵਾ ਕੇ, ਜਿੱਦਾਂ ਅਕਾਊਂਟ ਖੁਲਵਾ ਕੇ ਇੱਕ ਇੱਕ ਕਾਰਡ ਸਾਨੂੰ ਦਿੱਤਾ ਗਿਆ ਸੀ। ਰਸਤੋਫ ਸਾਨੂੰ ਇਹਨਾਂ ਨੇ 15 ਤੋਂ 20 ਦਿਨ ਦੀ ਟ੍ਰੇਨਿੰਗ ਦਿੱਤੀ ਹੈ ਜੀ। ਉੱਥੇ ਵੀ ਅਸੀਂ ਕਾਫੀ ਮਨਾ ਕੀਤਾ ਇਹਨਾਂ ਨੂੰ, ਪਰ ਨਹੀਂ, ਉਹ ਕਹਿੰਦੇ ਤੁਸੀਂ ਹੁਣ ਕਿਸੇ ਬੰਨੇ ਜਾ ਨਹੀਂ ਸਕਦੇ, ਜੇ ਜਾਓਗੇ ਇੱਥੇ ਤਾਂ ਤੁਹਾਨੂੰ ਗੋਲੀ ਮਾਰਾਂਗੇ। ਸੋ
ਕਿੰਨਾ ਚਿਰ ਤੁਸੀਂ ਉੱਥੋਂ ਦੀ ਆਰਮੀ 'ਚ ਫਿਰ ਸਰਵ ਕੀਤਾ?
ਤੁਸੀਂ ਲਾ ਲਓ ਜੀ, ਅਪ੍ਰੈਲ ਦੇ ਐਂਡ 'ਤੇ ਚਲੇ ਗਏ ਸੀ ਅਸੀਂ। ਜਿੱਦਾਂ ਟ੍ਰੇਨਿੰਗ ਸੈਂਟਰ ਤੋਂ ਮਈ 'ਚ ਚਲੇ ਗਏ ਸੀ ਸ਼ੁਰੂ ਤੋਂ ਹੀ, ਪਹਿਲੇ ਹਫ਼ਤੇ ਤੁਸੀਂ ਲਾ ਲਓ 1-2 ਤਰੀਕ ਤੋਂ, ਅਤੇ ਫਿਰ ਸਾਨੂੰ ਅੱਗੇ ਭੇਜ ਦਿੱਤਾ ਜੀ ਇਹਨਾਂ ਨੇ ਆਪਣਾ ਯੂਕਰੇਨ।
ਕਰੀਬ 15 ਦਿਨ ਦੀ ਤੁਹਾਡੀ ਟ੍ਰੇਨਿੰਗ ਹੋਈ ਫਿਰ?
ਹਾਂਜੀ, 15 ਤੋਂ 20 ਦਿਨ ਲਾ ਲਓ ਤੁਸੀਂ, ਕਿਉਂਕਿ 5-7 ਦਿਨ ਅਸੀਂ ਯੂਕਰੇਨ ਜਿੱਥੇ ਜੰਗ ਖਤਮ ਹੋ ਚੁੱਕੀ ਹੈ ਉੱਥੇ ਸੀਗੇ।
ਹਾਂ।
ਫਿਰ ਉਸ ਤੋਂ ਬਾਅਦ ਸਾਨੂੰ ਇਹਨਾਂ ਬਿਲਕੁਲ ਫਰੰਟ ਲਾਈਨ 'ਤੇ ਭੇਜ ਦਿੱਤਾ ਗਿਆ।
ਤੁਸੀਂ ਕੀ ਕੀਤਾ, ਤੁਹਾਨੂੰ ਕੀ ਕੰਮ ਦਿੱਤਾ ਗਿਆ ਉੱਥੇ ਫਿਰ ਫੌਜ ਦਾ?
ਅਸੀਂ ਜੀ ਜਿੱਦਾਂ ਬਿਲਡਿੰਗਾਂ 'ਤੇ ਕਬਜ਼ੇ ਕਰਦੇ ਸੀਗੇ, ਅੱਗੇ ਦੇ ਅੱਗੇ ਜਿੱਦਾਂ ਤੁਰੇ ਜਾਂਦੇ ਸੀ।
ਹੂੰ।
ਜਿੱਦਾਂ ਉਹਨਾਂ ਦੀ ਫੌਜ, ਸਾਡਾ ਕੰਮ ਸੀਗਾ ਉਹਨਾਂ ਦੀ ਫੌਜ ਪਿੱਛੇ ਹਟਾਉਣੀ ਅਤੇ ਜਗ੍ਹਾ 'ਤੇ ਕਬਜ਼ਾ ਕਰਨਾ। ਤਾਂ ਉੱਥੇ ਤਾਂ ਬਹੁਤ ਬੁਰਾ ਹਾਲ ਸੀ ਲੋਕਾਂ ਦਾ, ਵਿਚਾਰਿਆਂ ਦੇ ਘਰ ਜਿੱਦਾਂ ਕਰੋੜਾਂ ਰੁਪਏ ਲੱਗੇ, ਇੱਕ ਮਿੰਟ 'ਚ ਮਿੱਟੀ ਹੋ ਗਏ। ਲੋਕਾਂ ਦਾ ਬਹੁਤ ਬੁਰਾ ਹਾਲ ਉੱਥੋਂ ਦਾ।
ਤੇ ਤੁਸੀਂ ਕਿਵੇਂ ਆਏ ਉੱਥੋਂ ਨਿਕਲ ਕੇ ਫਿਰ?
ਅਸੀਂ ਜੀ ਮੋਦੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਅਗਸਤ 'ਚ ਗਏ ਸੀਗੇ, ਦੋ ਤਿੰਨ ਵਾਰਾਂ ਪਹਿਲਾਂ ਵੀ ਜਾ ਕੇ ਆਏ ਸੀ ਅਤੇ ਅਗਸਤ 'ਚ ਲਾਸਟ ਟਾਈਮ ਗਏ। ਫਿਰ ਇਹਨਾਂ ਨੇ ਜ਼ਿਆਦਾ ਪ੍ਰੈਸ਼ਰ ਪਾਇਆ ਗੌਰਮੈਂਟ 'ਤੇ ਪੁਤਿਨ ਸਾਹਿਬ ਦੇ, ਫਿਰ ਉਹਨਾਂ ਨੇ ਸਾਨੂੰ ਚੱਲਦੀ ਜੰਗ ਦੇ ਵਿੱਚ ਵਾਪਸ ਬੁਲਾਇਆ ਜੀ। 20 ਸਤੰਬਰ ਨੂੰ ਅਸੀਂ ਵਾਪਸ ਆਏ ਸੀਗੇ।
ਤੁਸੀਂ ਕਿੰਨੇ ਇਕੱਲੇ ਸੀ ਇੰਡੀਅਨ ਜਾਂ ਹੋਰ ਵੀ ਇੰਡੀਅਨ ਨਾਲ ਹੈਗੇ ਸੀ?
ਨਾ ਜੀ, 23 ਬੰਦੇ ਸੀਗੇ ਅਸੀਂ।
ਅੱਛਾ।
ਕੁਛ ਜ਼ਿਆਦਾ ਤਾਂ ਅਸੀਂ ਪੰਜਾਬ ਤੋਂ ਸੀਗੇ, ਉਹਦੇ ਵਿੱਚ ਮੇਰੇ ਖਿਆਲ 17 ਤੋਂ 18 ਆਦਮੀ, ਉਹ ਬਾਕੀ ਜਿਹੜੇ ਸੀਗੇ 4-5 ਤੁਸੀਂ ਲਗਾ ਲਓ ਆ ਹੋਰ ਸਾਈਡ ਦੇ ਸੀਗੇ, ਕੋਈ ਯੂਪੀ ਤੋਂ ਸੀ, ਕੁਛ ਦਿੱਲੀ ਤੋਂ ਸੀਗੇ। ਐਂਡ ਉਸ ਤੋਂ ਬਾਅਦ ਜੀ ਬਾਕੀ ਦੇ ਸਭ ਵਾਪਸ ਆ ਗਏ ਜੀ। ਇੱਕ ਲੜਕੇ ਡੈਥ ਹੋਈ ਸੀ ਉੱਥੇ, ਸ਼੍ਰੀਕਾਂਤ ਸੈਲਗਰੇ ਨਾਮ ਦਾ, ਮਹਾਰਾਸ਼ਟਰ ਦਾ ਸੀਗਾ ਉਹ। ਉਹ ਡੈਥ ਉਹਦੀ ਵੀ ਸਾਡੀਆਂ ਅੱਖਾਂ ਦੇ ਸਾਹਮਣੇ ਹੋਈ ਸੀਗੀ। ਡਰੋਨ ਲੱਗ ਗਿਆ ਸੀ ਉਹਨੂੰ, ਜਿੱਦਾਂ ਉੱਥੇ ਉਹ ਡਰੋਨ ਕਾਫੀ ਅਟੈਕ ਕਰਦੇ ਉੱਥੇ। ਅਤੇ 27 ਸਤੰਬਰ ਨੂੰ ਵਾਪਸ ਆਉਣਾ ਸੀ ਜੀ। ਮੇਰੇ ਨਾਲ ਥੋੜ੍ਹੀ ਹੋਰ ਉੱਥੇ ਪ੍ਰੋਬਲਮ ਹੋਈ ਸੀ, ਉਹਦੇ ਕਰਕੇ ਫਿਰ ਮੈਂ 2 ਮਹੀਨੇ ਜੇਲ੍ਹ ਵੀ ਰਿਹਾ ਜੀ ਅਤੇ ਦਸੰਬਰ 'ਚ ਵਾਪਸ ਆਇਆ ਸੀ।
ਅੱਛਾ। ਅੱਛਾ, ਤੇ ਤੁਸੀਂ ਜਦੋਂ ਉੱਥੇ ਗਏ ਹੋ, ਕੀ ਤੁਹਾਨੂੰ ਫੌਜ, ਜਦੋਂ ਤੁਸੀਂ ਕਹਿੰਦੇ ਮੈਂ ਕੁਰੀਅਰ ਦਾ ਕੰਮ ਕਰਨ ਲਈ ਬੁਲਾਇਆ ਸੀ, ਫੌਜ 'ਚ ਧੋਖੇ ਨਾਲ ਭਰਤੀ ਕਰ ਦਿੱਤਾ, ਫਿਰ ਫਰੰਟ ਤੇ ਭੇਜ ਦਿੱਤਾ ਅੱਗੇ ਲੜਨ ਲਈ?
ਜੀ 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 ਹਾਂ, ਬਿਲਕੁਲ ਇੱਦਾਂ ਹੀ ਕੀਤਾ ਗਿਆ ਜੀ।
ਆਹ ਤੁਹਾਡੀ ਆਪਣੀ ਤਸਵੀਰ ਹੈ ਉੱਥੋਂ ਦੀ?
ਜੀ ਜੀ, ਇਹ ਮੇਰੀ ਤਸਵੀਰ ਹੈ ਜੀ ਆਪਣੀ, ਅਤੇ ਮੇਰੇ ਕੋਲ ਸਰ ਕੰਟਰੈਕਟ ਵੀ ਹੈ ਇਹਦੇ ਵਿੱਚ, ਪੇਪਰ ਤੁਹਾਨੂੰ ਮੈਂ ਦਿਖਾਉਂਦਾ ਜੋ ਰਸ਼ੀਅਨ ਲੈਂਗੁਏਜ ਦੇ ਵਿੱਚ ਆ।
ਹੂੰ। ਹੂੰ। ਹੂੰ।
ਸੋ ਉਹ ਜੀ ਪਤਾ ਹੀ ਨਹੀਂ ਮਤਲਬ ਲੱਗਣ ਦਿੱਤਾ ਇਹਨਾਂ ਨੇ ਸਾਨੂੰ ਕੀ ਜਿੱਦਾਂ ਹੈਗਾ ਜੀ, ਕਿੱਦਾਂ ਨਹੀਂ, ਕਿਉਂਕਿ ਸਾਨੂੰ ਇਹ ਭਾਸ਼ਾ ਆਉਂਦੀ ਨਹੀਂ, ਨਾ ਸਾਨੂੰ ਸਮਝ ਹੀ ਹੈ ਇਹਦੀ ਜੀ।
ਆਹ ਤੁਹਾਡਾ ਕੰਟਰੈਕਟ ਹੈ? ਹੂੰ। ਹੂੰ।
ਅਤੇ
ਇਹ ਅੱਗੇ ਤੁਹਾਡੇ ਪਾਸਪੋਰਟ ਦੀ ਕਾਪੀ ਹੈ?
ਹਾਂਜੀ ਹਾਂਜੀ, ਇਹ ਜੀ ਇਹ ਪਾਸਪੋਰਟ ਦੀ ਕਾਪੀ ਜਿੱਥੇ ਗਿਆ ਸੀ ਜੀ ਮੈਂ।
ਹਾਂ। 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 ਤੇ ਸਰਬਜੀਤ ਜੀ, ਜਿਸ ਤਰੀਕੇ ਨਾਲ ਇਹ ਤੁਸੀਂ ਦੱਸ ਰਹੇ ਹੋ, ਇਹ ਸਾਰਾ ਕੁਝ ਹੋਇਆ, ਉਸ ਤੋਂ ਬਾਅਦ ਤੁਸੀਂ ਵਾਪਸ ਆਉਂਦੇ ਹੋ, ਇੱਥੇ ਆ ਕੇ ਹੁਣ ਤੁਸੀਂ ਇਹਨਾਂ ਲੋਕਾਂ ਦੀ ਮਦਦ ਕਰ ਰਹੇ ਹੋ?
ਜੀ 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 ਜੀ। ਇੱਕ ਤਾਂ ਜਗਦੀਪ ਵੀਰ ਜੀ ਨੇ ਮੇਰਾ, ਚਲੋ ਇਹਨਾਂ ਨਾਲ ਜ਼ਿਆਦਾ ਲਾਗੇ, ਮੇਰੀ ਸਿਸਟਰ ਦੀ ਮੈਰਿਜ ਹੋਈ ਹੈ, ਮੇਰੀ ਸਿਸਟਰ ਦੀ ਇਹਨਾਂ ਦੇ ਲਾਗੇ, ਅਤੇ ਚਲੋ ਵਾਕਫ ਨੇ ਇਹ, ਅਤੇ ਇਹਨਾਂ ਦੇ ਨਾਲ ਚਲੋ ਕਾਫੀ ਮੈਂ ਜਿੰਨਾ ਵੀ ਹੋ ਸਕਦਾ ਨਾਲ ਜਾ ਕੇ ਇਹਨਾਂ ਦੇ, ਕਿਉਂਕਿ ਉੱਥੇ ਸਭ ਜਗ੍ਹਾ ਦਾ ਮੈਨੂੰ ਪਤਾ ਜੀ ਕਿੱਥੇ ਕਿੰਨੀ ਕਿੰਨੀ ਜਗ੍ਹਾ ਕਿੱਥੇ ਕਿੱਥੇ ਗਏ ਆ ਜੀ।
ਹੂੰ ਹੂੰ
ਸੋ ਹੁਣ ਨਾਲ ਜਾਣ ਦਾ ਇਹਨਾਂ ਦੇ।
ਅੱਛਾ, ਮਾਹੌਲ ਕੀ ਹੈ ਉੱਥੇ? ਉੱਥੇ ਕੀ ਮਾਹੌਲ ਹੈ ਜਿਸ ਜਗ੍ਹਾ ਤੇ ਤੁਸੀਂ ਰਹਿ ਕੇ ਆਏ ਹੋ?
ਉੱਥੇ ਤਾਂ ਬਹੁਤ ਬੁਰਾ ਹਾਲ ਆ ਜੀ ਲੋਕਾਂ ਦਾ, ਪਾਣੀ ਵੀ ਨਹੀਂ ਪੀਣ ਨੂੰ ਨਸੀਬ ਹੁੰਦਾ, ਬਹੁਤ ਜ਼ਿਆਦਾ ਮੰਦਾ ਹਾਲ ਆ ਉੱਥੇ ਜੀ। ਮਤਲਬ ਪਤਾ ਨਹੀਂ ਕਿਹੜੀ ਗੋਲੀ ਕਿੱਧਰੋਂ ਆਉਣੀ ਆ, ਕਿਹੜਾ ਬੰਬ ਕਿੱਧਰੋਂ ਆਉਣਾ। ਅਤੇ ਇੰਨੇ ਤਾਂ ਸਾਡੇ ਦੀਵਾਲੀ ਦੇ, ਜਿੱਦਾਂ ਆਪਣੇ ਦੀਵਾਲੀ ਚੱਲਦੀ ਸਾਰੀ ਰਾਤ, ਉੱਥੇ ਤਾਂ ਇੱਕ ਸੈਕਿੰਡ ਵੀ ਨਹੀਂ ਬੰਦ ਹੁੰਦੀ ਦੀਵਾਲੀ, ਉੱਥੇ 24 ਘੰਟੇ ਇਹੀ ਕੰਮ ਚੱਲਦਾ ਰਹਿੰਦਾ। ਉਹਦੇ ਵਾਹਿਗੁਰੂ ਹੀ ਬਚਾ ਕੇ ਲੈ ਆਇਆ ਬਸ।
ਤੁਸੀਂ ਆਪ ਗੋਲੀ ਚਲਾਈ, ਫਾਇਰ ਕੀਤਾ ਤੁਸੀਂ?
ਕਰਨੇ ਪੈਣੇ ਸੀ ਜੀ, ਜਦੋਂ ਸਾਨੂੰ ਪਿੱਛੋਂ ਜਦੋਂ ਆਰਡਰ ਸੀਗੇ ਤੁਸੀਂ ਕਿਸੇ ਨੂੰ ਨਾ ਮਾਰੋਗੇ ਤਾਂ ਉਹ ਤੁਹਾਨੂੰ ਮਾਰਨਗੇ, ਅਤੇ ਆਪ ਮਰਨ ਨਾਲੋਂ ਚੰਗਾ ਫਿਰ ਕਿਸੇ ਨੂੰ ਆਦਮੀ, ਤੁਹਾਨੂੰ ਪਤਾ ਹੀ ਹੈ ਜਦੋਂ ਨਾਲੇ ਡਿਊਟੀ ਜਿਹੜੀ ਆ ਉਹ ਜਦੋਂ ਪੈ ਹੀ ਗਏ ਉਸ ਪੰਗੇ 'ਚ ਫਿਰ ਕਰਨੀ ਪੈਣੀ ਸੀ।
ਬੜਾ ਔਖਾ ਸਮਾਂ ਨਿਕਲਿਆ
ਬਹੁਤ ਔਖਾ ਜੀ, ਬਹੁਤ ਜ਼ਿਆਦਾ ਔਖਾ, ਕੁਛ ਨਾ ਪੁੱਛੋ ਬਸ। ਮਤਲਬ ਉਹ ਟਾਈਮ ਚੇਤੇ ਕਰਕੇ ਨਾ ਤੇ ਖਰਾਬ ਹੁੰਦਾ ਮਨ, ਕਿਉਂਕਿ ਆਪਣੀ ਅੱਖਾਂ ਦੇ ਸਾਹਮਣੇ ਉਹਨਾਂ ਦੇ ਪੀਸ ਹੁੰਦੇ ਵੇਖੇ, ਬਹੁਤ ਔਖਾ।
ਆਪਣੇ ਹੀ ਲੋਕਾਂ ਦੇ।
ਹਾਂਜੀ ਹਾਂਜੀ, ਲੜਕਾ ਸੀਗਾ, ਤੁਹਾਨੂੰ ਦੱਸਦਾ ਪਿਆ ਜੀ, ਬਹੁਤ ਪਿਆਰ ਸੀ ਮੁੰਡੇ ਨਾਲ, ਮਹਾਰਾਸ਼ਟਰ ਤੋਂ ਸੀਗਾ। ਸਾਡੀਆਂ ਅੱਖਾਂ ਦੇ ਸਾਹਮਣੇ ਵਿਚਾਰਾ ਉਹ ਬਲਾਸਟ ਹੋ ਗਿਆ। ਬਹੁਤ ਬੁਰੇ ਹਾਲਾਤ ਨੇ ਜੀ ਉੱਥੇ। ਮੇਰੀ ਤਾਂ ਗੌਰਮੈਂਟ ਨੂੰ ਇਹੀ ਅਪੀਲ ਆ ਜੀ, ਜਿੰਨੀ ਜਲਦੀ ਹੋ ਸਕਦਾ ਇਹਨਾਂ ਵੀਰਾਂ ਦਾ ਬਾਕੀਆਂ ਦਾ ਪਤਾ ਲਗਾ ਕੇ ਤੇ ਇਹਨਾਂ ਨੂੰ ਆਪਣੇ।
ਤੁਹਾਨੂੰ ਲੱਗਦਾ ਨਹੀਂ ਸਰਕਾਰਾਂ ਦੀ ਨਲਾਇਕੀ ਹੈ, ਜੇ ਇੱਥੇ ਕੰਮ ਹੋਵੇ ਤਾਂ ਫਿਰ ਅਸੀਂ ਕਿਉਂ ਖੱਜਲ ਹੋਈਏ?
ਇਹ ਤਾਂ ਹੈ ਜੀ, ਸਾਡੇ ਚਾਹੀਦਾ ਜੀ ਗੌਰਮੈਂਟ ਨੂੰ ਕੁਛ ਨਾ ਕੁਛ, ਮਤਲਬ ਆਪਣੇ ਜਿੰਨੀ ਵੀ ਇੱਥੇ ਨੌਜਵਾਨ ਨੇ ਉਹਨਾਂ ਨੂੰ ਕੁਛ ਨੌਕਰੀਆਂ ਵਗੈਰਾ ਦਿੱਤੀਆਂ ਜਾਣ ਜਾਂ ਕਿਸੇ ਕੰਮ ਕਾਜ 'ਤੇ ਲਾਇਆ ਜਾ ਸਕੇ ਤਾਂ ਜੋ।
ਤੇ ਤੁਸੀਂ ਉਸ ਏਜੰਟ ਨਾਲ ਗੱਲ ਨਹੀਂ ਕੀਤੀ ਜਿਹਨੇ ਤੁਹਾਨੂੰ ਭੇਜਿਆ ਸੀ?
ਏਜੰਟ ਜੀ ਉੱਥੇ ਹੀ ਹੈ, ਅਸੀਂ ਉਹਦੇ ਖਿਲਾਫ ਜਿੱਦਾਂ ਵੀਰ ਜਗਦੀਪ ਜੀ ਗਏ ਨੇ, ਇਹਨਾਂ ਦਾ ਭਰਾ ਵੀ ਉਹਦੇ ਰਾਹੀਂ ਗਿਆ ਸੀਗਾ, ਅਤੇ ਉੱਥੇ ਪੁਲਿਸ ਸਟੇਸ਼ਨ ਵੀ ਰਿਪੋਰਟ ਕਰਕੇ ਆਏ ਨੇ। ਲਾਸਟ ਟਾਈਮ ਗਏ ਸੀਗੇ, ਮਹੀਨਾ ਰਹਿ ਕੇ ਆਏ ਉੱਥੇ। ਤੇ ਹੁਣ ਫੇਰ ਜਿੱਦਾਂ ਜਾਣ ਦਾ ਅਗਲੇ ਤੁਸੀਂ ਲਾ ਲਓ ਆ ਨੈਕਸਟ ਮੰਥ ਜਾਵਾਂਗੇ, ਜਾ ਕੇ ਫਿਰ ਕਰਦੇ ਹਾਂ ਜੀ ਉੱਥੇ ਜਿੱਦਾਂ ਵੀ ਹੋ ਸਕਦਾ, ਜਿੱਦਾਂ ਵੀ ਪਤਾ ਲੱਗ ਸਕਦਾ ਜੀ। ਅਤੇ ਬਾਕੀ ਗੌਰਮੈਂਟ ਰਾਜਾ ਵੜਿੰਗ ਸਾਹਿਬ ਕੋਲ ਆਏ ਹਾਂ ਜੀ, ਅੱਗੇ ਵੀ ਇਹਨਾਂ ਨੇ ਮੁੱਦਾ ਚੁੱਕਿਆ ਸਾਡਾ ਜੀ ਸੰਸਦ ਭਵਨ 'ਚ। ਹੁਣ ਫਿਰ ਦੁਬਾਰਾ ਇਹਨਾਂ ਨੂੰ ਮਿਲਣ ਆਏ ਹਾਂ ਜੀ। ਇਹਨਾਂ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਵੀ ਤੁਹਾਡੀ ਮਦਦ ਕਰਾਂਗੇ।
ਜਗਦੀਪ ਨਾਲ ਮੇਰੀ ਗੱਲ ਲਗਭਗ ਇੱਕ ਮਹੀਨਾ ਪਹਿਲਾਂ ਹੋਈ ਸੀ, ਉਹ ਉਦੋਂ ਵੀ ਇਸੇ ਖੱਜਲ ਖੁਆਰੀ 'ਚ ਲੱਗੇ ਸੀ ਕਿ ਅਸੀਂ ਲੱਭ ਲਈਏ, ਅਜੇ ਤੱਕ ਉਹਨਾਂ ਨੂੰ ਵੀ ਕੋਈ ਹੱਥ ਪਾ ਨਹੀਂ ਪਿਆ।
ਜੀ, ਇਦਾਂ ਹੀ ਜੇ, ਕਿਉਂਕਿ ਮੈਂ ਵੀ ਦੋ ਤਿੰਨ ਵਾਰ ਇਹਨਾਂ ਦੇ ਨਾਲ ਮੀਟਿੰਗਾਂ 'ਚ ਆਇਆ। ਵਿਦੇਸ਼ ਮੰਤਰਾਲੇ ਨਾਲ ਵੀ ਮੀਟਿੰਗ ਕੀਤੀ ਸੀਗੀ ਦੋ ਤਿੰਨ ਵਾਰੀ ਸੀ, ਤੇ ਉਹਨਾਂ ਵੀ ਇਹੀ ਆਸ਼ਵਾਸਨ ਦਿੱਤਾ ਕਿ ਅਸੀਂ ਕਰਦੇ ਪਏ ਹਾਂ, ਵੇਖਦੇ ਪਏ ਹਾਂ। ਉਹ ਜੇ ਉਹਨਾਂ ਨੂੰ ਪੁੱਛਦੇ ਆ ਉਹ ਗੌਰਮੈਂਟ ਨੂੰ, ਰਸ਼ੀਆ ਗੌਰਮੈਂਟ ਨੂੰ, ਤੇ ਉਹਨਾਂ ਦਾ ਜਵਾਬ ਇੱਕ ਹੀ ਹੈ ਕਿ ਜਿੰਨਾ ਚਿਰ ਜੰਗ ਬੰਦ ਨਹੀਂ ਹੁੰਦੀ, ਅਸੀਂ ਤੁਹਾਨੂੰ ਕੁਝ ਡਿਕਲੇਅਰ ਨਹੀਂ ਕਰ ਸਕਦੇ।
ਅੱਛਾ, ਆਪਣਾ ਬਹੁਤ ਪੰਜਾਬੀ ਆ ਉੱਥੇ ਫੌਜ 'ਚ?
ਕਾਫੀ ਜੀ, ਹੁਣ ਤੇ ਜਿੱਦਾਂ ਤੁਸੀਂ ਲਾ ਲਓ 126 ਦੇ ਮਾਮਲੇ ਜਿਹੜੇ ਉਹ ਸਾਹਮਣੇ ਹੀ ਆਏ ਨੇ, ਜਿਹੜੇ ਮਤਲਬ ਮਿਲਦੇ ਨਹੀਂ ਪਏ, ਲੱਭਦੇ ਨਹੀਂ ਪਏ, ਅੱਗੇ ਪਿੱਛੇ ਹੋਏ ਨੇ। ਤੇ ਕਾਫੀ ਸੀਗੇ ਉੱਥੇ ਬੰਦੇ, ਜਿੱਦਾਂ 800-900 ਤੋਂ ਉੱਪਰ ਬੰਦਾ ਸੀ ਜਿਨ੍ਹਾਂ ਚੋਂ ਕੁਝ ਵਾਪਸ ਆ ਗਏ ਨੇ, ਕੁਝ ਦਾ ਪਤਾ ਨਹੀਂ।